ਤਰ੍ਹਾਂ ਬਣਾਇਆ ਵੀ ਐਡੇ ਐਡੇ ਕਿੱਲ ਲਾਏ, ਸੜਕਾਂ ਦੇ ਉੱਤੇ ਰੋਕਿਆ ਤੇ ਬੈਰੀਕੇਡ ਬਣਾਏ ਨੇ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਏ ਨੇ, ਉਹਦੀ ਅਸੀਂ ਪੂਰੀ ਜ਼ੋਰਦਾਰ ਨਿੰਦਾ ਕਰਦੇ ਹਾਂ। ਐਸਕੇਐਮ ਅੱਜ ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ, ਉਹਦੇ ਵਿੱਚ ਵੀ ਜਿਹੜਾ ਇਹ ਧੱਕਾ ਸਾਡੇ ਨਾਲ ਕੀਤਾ ਗਿਆ, ਉਹਦੀ ਨਾਰਾਜ਼ਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਸ ਜਿਹੜਾ ਰਵੱਈਆ ਵਰਤਾਇਆ ਜਾ ਰਿਹਾ ਸਰਕਾਰ ਦਾ, ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ, ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਬਣਦੀਆਂ ਨੇ। ਜਿਹੜਾ ਅੰਦੋਲਨ ਅਸੀਂ ਕਰ ਸਕਦੇ ਹਾਂ, ਸ਼ਾਂਤਮਈ ਅੰਦੋਲਨ ਜਿਹੜੇ ਕਿਸਾਨ ਕਰ ਰਹੇ ਨੇ, ਉਹਨਾਂ ਨੂੰ ਰਾਹ ਰੋਕੇ ਜਾ ਰਹੇ ਨੇ, ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ। ਉਹ ਰਾਹ ਖੁਲਾਉਣ ਵਾਸਤੇ ਅਸੀਂ ਕੱਲ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ, 2 ਵਜੇ ਤੱਕ ਸਾਰੇ ਟੂਲ ਪਲਾਜ਼ੇ ਫ੍ਰੀ ਕਰਾਂਗੇ ਤੇ ਵੱਡੇ ਗਿਣਤੀ ਤੇ ਕਿਸਾਨ ਸਾਡੇ ਐਸਕੇਐਮ ਦੇ ਨਾਲ ਰਲਦੇ ਹੋਏ ਸਾਰੇ ਕਿਸਾਨ ਟੂਲ ਪਲਾਜ਼ਾ ਤੇ ਹਾਜ਼ਰੀ ਭਰਨਗੇ ਤੇ ਉਹ ਵਿਰੋਧਤਾ ਜ਼ਾਹਿਰ ਕਰਨਗੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਇਆ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀ ਲੰਬੇ ਸਮੇਂ ਤੋਂ ਐਸਕੇਐਮ ਵੀ ਉਹ ਮੰਗ ਪੱਤਰ ਰੱਖ ਰਹੀਆਂ ਨੇ, ਦੇ ਰਹੀਆਂ ਨੇ, ਸਰਕਾਰ ਬਿਲਕੁਲ ਉਹਦੇ ਗੁੰਗੀ ਹੋਈ ਹੋਈ ਆ, ਬੋਲੀ ਹੋਈ ਹੋਈ ਆ ਸਰਕਾਰ, ਉਹ ਸੁਣ ਨਹੀਂ ਰਹੀ। ਉਹਨਾਂ ਨੂੰ ਸੁਣਾ ਕੇ ਛੱਡਾਂਗੇ ਤੇ ਇਹ ਕਿਸਾਨ ਜਿਹੜੇ ਬੈਠੇ ਨੇ, ਇਹਨਾਂ ਦੀਆਂ ਮੰਗਾਂ ਜਾਇਜ਼ ਹੋ ਕੇ ਇਹਨਾਂ ਨੂੰ ਰਾਹ ਖੋਲ ਕੇ ਅੱਗੇ ਦੇਣੇ ਚਾਹੀਦੇ ਨੇ। ਅਗਲੀ ਗੱਲ ਅਰਿਆਲ ਸਾਹਿਬ ਕਰਨਗੇ।
ਅੱਜ ਦੀ ਜੋ ਹਰਮੀਤ ਸਿੰਘ ਕਾਦੀਆਂ, ਇਹਨਾਂ ਨੇ ਜੋ ਅੱਜ ਦੀ ਮੀਟਿੰਗ ਦੇ ਬਾਰੇ ਚ ਤੁਹਾਡੇ ਨਾਲ ਗੱਲ ਕੀਤੀ ਆ ਕਿ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਆ, ਉਹਦੀ ਮੌਕੇ ਤੇ ਇੱਕਦਮ ਐਕਸ਼ਨ ਲੈਣ ਲਈ ਇਹ ਅੱਜ ਦੀ ਮੀਟਿੰਗ ਉਲੀਕੀ ਗਈ ਸੀ, ਜਿਹਦੇ ਵਿੱਚ ਪੰਜਾਬ ਚੈਪਟਰ ਦੀਆਂ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਈਆਂ ਨੇ। ਸੋ ਇਸ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ ਜੋ ਕਾਦੀਆਂ ਜੀ ਨੇ ਦੱਸ ਤੇ, ਉਹ ਮੈਂ ਰਿਪੀਟ ਨਹੀਂ ਕਰੂੰਗਾ। ਅਗਲਾ ਜਿਹੜਾ ਹੈ 16 ਤਰੀਕ ਦੇ ਜੋ ਭਾਰਤ ਗ੍ਰਾਮੀਣ ਬੰਦ ਆ, ਉਹਦੇ ਵਿੱਚ ਵੀ ਕਾਦੀਆਂ ਸਾਹਿਬ ਨੇ ਦੱਸਤਾ ਕਿ ਸਰਕਾਰ ਦੇ ਜ਼ਬਰ ਦਾ ਜੋ ਵਿਰੋਧ ਆ ਅਸੀਂ ਉਹਦੇ ਵਿੱਚ ਵੀ ਕਰਾਂਗੇ। ਔਰ ਉਸ ਤੋਂ ਬਾਅਦ ਅਗਰ ਬੀਜੇਪੀ ਆਪਦੀਆਂ ਇਹਨਾਂ ਚਾਲਾਂ ਦੇ ਵਿੱਚੋਂ ਨਾ ਸਾਈਡ ਤੇ ਹੋਈ, ਨਾ ਰੋਕੀਆਂ ਇਹ ਚਾਲਾਂ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਤੇ ਲੋਕਾਂ ਵਿਰੋਧੀ ਨੇ, ਔਰ ਖਾਸ ਕਰਕੇ ਕਿਸਾਨਾਂ ਨਾਲ ਇੱਕ ਇਸ ਤਰ੍ਹਾਂ ਦਾ ਜਿੱਦਾਂ ਦੇਸ਼ ਦੇ ਦੁਸ਼ਮਣਾਂ ਵਰਗਾ ਮਾਹੌਲ ਆ, ਜਿਹੜਾ ਦੇਸ਼ ਦੇ ਦੁਸ਼ਮਣਾਂ ਵਰਗਾ ਰਵੱਈਆ ਉਹ ਜਿਹੜਾ ਅਪਣਾ ਰਹੀ ਆ, ਇਹਦਾ ਜੋ ਪੁਰਜ਼ੋਰ ਅਸੀਂ ਆ ਜਿਹੜੀ ਇਹਦੀ ਵਿਰੋਧ ਕਰਦੇ ਆ। ਔਰ ਨਾਲ ਦੀ ਨਾਲ 16 ਤਰੀਕ ਦੇ ਐਕਸ਼ਨ ਤੋਂ ਬਾਅਦ ਅਸੀਂ 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ। ਅਗਰ ਬੀਜੇਪੀ ਆਪਣੀਆਂ ਇਹਨਾਂ ਚਾਲਾਂ ਤੋਂ ਨਹੀਂ ਰੁਕਦੀ ਤਾਂ ਉਸ ਦਿਨ 18 ਦੀ ਮੀਟਿੰਗ ਦੇ ਵਿੱਚ ਅਸੀਂ ਬੀਜੇਪੀ ਦੇ ਵਿਰੋਧ ਵਿੱਚ ਆਉਣ ਵਾਲੇ ਸਮੇਂ ਲਈ ਤਕੜਾ ਐਕਸ਼ਨ ਆ ਜਿਹੜਾ ਉਹ ਉਲੀਕਾਂਗੇ। ਸੋ ਜੋ ਸਾਡੇ ਨਾਲ ਅੱਜ ਦੇ ਪ੍ਰਧਾਨਗੀ ਮੰਡਲ 'ਚ ਜਮਹੂਰੀ ਕਿਸਾਨ ਸਭਾ ਤੋਂ ਕੁਲਵੰਤ ਸਿੰਘ ਸੰਧੂ ਨੇ। ਅਗਲੀ ਗੱਲ ਕੁਲਵੰਤ ਸਿੰਘ ਸੰਧੂ ਕਰਨਗੇ।
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੱਡੀ ਪੱਧਰ ਤੇ ਸਾਡੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਆ। ਜਿਵੇਂ ਹਰਮੀਤ ਜੀ ਨੇ ਤੇ ਬਲਜੀਤ ਜੀ ਨੇ ਦੱਸਿਆ ਕਿ ਜੋ ਸਾਡਾ ਡੈਮੋਕ੍ਰੈਟਿਕ ਰਾਈਟ ਆ, ਉਹਨੂੰ ਕਰਟੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਰਸਤੇ ਰੋਕ ਕੇ। ਜਿਵੇਂ ਕੋਈ ਬਗਾਨਾ ਮੁਲਕ ਹੋਵੇ, ਇਸ ਤਰ੍ਹਾਂ ਕੰਧਾਂ ਬਣਾਈਆਂ ਗਈਆਂ ਰਸਤੇ ਦੇ ਵਿੱਚ। ਇਹ ਕੋਈ ਕਿਸੇ ਸਰਕਾਰ ਲਈ ਚੰਗਾ ਨਹੀਂ। ਸਾਡੇ ਵੱਲੋਂ ਮੰਗ ਇਹ ਆ ਕਿ ਜਿੱਥੇ ਉਹਨਾਂ ਨੇ ਕਿਸਾਨਾਂ ਤੇ ਟੀਅਰ ਗੈਸ ਛੱਡੇ ਆ, ਰਬੜ ਦੀਆਂ ਬੁਲਟ ਛੱਡੀਆਂ, ਕੁਝ ਥਾਂ ਤੇ ਲਾਠੀ ਚਾਰਜ ਵੀ ਕੀਤਾ, ਵਾਟਰ ਕੈਨਨ ਦੀ ਵਰਤੋਂ ਵੀ ਕੀਤੀ ਆ, ਉੱਥੇ ਸਾਡਾ ਜਿਹੜਾ ਡੈਮੋਕ੍ਰੇਸੀ ਚੌਥਾ ਥੰਮ੍ਹ ਆ, ਮੀਡੀਆ ਵੀ ਨਹੀਂ ਬਖਸ਼ਿਆ। ਉੱਥੇ ਮੀਡੀਆ ਦੀਆਂ ਗੱਡੀਆਂ ਤੇ ਵੀ ਟੀਅਰ ਗੈਸ ਦੇ ਗੋਲੇ ਆਏ ਆ। ਮੀਡੀਆ ਵਾਲੇ ਸੱਜਣ ਅਸੀਂ ਆਪ ਟੀਵੀ ਤੇ ਦੇਖਦੇ ਰਹੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਉੱਥੇ ਦੀ ਕਵਰੇਜ ਕਰਦੇ ਰਹੇ ਆ। ਟੀਅਰ ਗੈਸ ਇੰਨਾ ਲੜਦੀ ਆ, ਉਹ ਜਿਹੜਾ ਪਾਣੀ ਵਾਟਰ ਕੈਨਨ ਕਰ ਰਹੇ, ਉਹਦੇ ਵਿੱਚ ਕੈਮੀਕਲ ਪਾਇਆ ਆ। ਜਿਹੜੇ ਟੀਅਰ ਗੈਸ ਦੇ ਗੋਲੇ ਆ, ਉਹ ਆਊਟਡੇਟਡ ਆ, ਐਕਸਪਾਇਰੀ ਡੇਟ ਦੇ ਆ। ਐਕਸਪਾਇਰੀ ਡੇਟ ਦਾ ਭਾਵ ਇਹ ਹੁੰਦਾ ਵਾ, ਉਹਦੀ ਜਿਹੜੀ ਗੈਸ ਆ ਜ਼ਿਆਦਾ ਇਰੀਟੇਟ ਕਰਦੀ ਆ, ਚਮੜੀ ਤੇ ਜ਼ਿਆਦਾ ਲੜਦੀ ਆ, ਸਾਹ ਦੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਆ। ਉਹ ਜਿਹੜੇ ਐਕਸਪਾਇਰੀ ਡੇਟ ਦੇ ਵਰਤੇ ਜਾ ਰਹੇ ਆ। ਅਸੀਂ ਜਿੱਥੇ ਕਿਸਾਨਾਂ ਜਥੇਬੰਦੀਆਂ ਤੇ ਇਹ ਤਸ਼ੱਦਦ ਦੀ ਨਿਖੇਧੀ ਕਰਦੇ ਆ, ਉੱਥੇ ਸਾਡੇ ਭੈਣ ਭਰਾ ਆ ਮੀਡੀਆ ਦੇ ਵਿੱਚ, ਜਿਨ੍ਹਾਂ ਨੇ ਆਮ ਲੋਕਾਂ ਦੀ ਜ਼ਬਾਨ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਦੇ ਨੰਗਿਆਂ ਕਰਨ 'ਚ ਵੀ ਹਿੱਸਾ ਪਾਉਣਾ, ਉਹਨਾਂ ਤੇ ਵੀ ਜਿਹੜਾ ਤਸ਼ੱਦਦ ਢਾਇਆ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਆ। ਜਿਵੇਂ ਪਹਿਲਾਂ ਕਿਹਾ ਗਿਆ, ਕੱਲ੍ਹ ਨੂੰ ਅਸੀਂ 3 ਘੰਟੇ ਦਾ ਟੋਲ ਫ੍ਰੀ ਕਰਨੇ ਆ। ਜੇ ਮਸਲਾ ਇਦਾਂ ਹੀ ਲਟਕਦਾ ਰਿਹਾ, ਰਸਤੇ ਖਾਲੀ ਨਾ ਕੀਤੇ, ਤੇ ਫਿਰ ਅਸੀਂ 18 ਤਰੀਕ ਦੀ ਮੀਟਿੰਗ ਕਰਕੇ ਅਗਲਾ ਕੋਈ ਤਕੜਾ ਐਕਸ਼ਨ ਕਰਾਂਗੇ ਔਰ ਜਿਹੜੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ।
ਅੱਛਾ, ਕੱਲ੍ਹ ਦੀ ਜੋ ਰਣਨੀਤੀ?
ਹਾਂਜੀ।
ਸਰ, ਕੱਲ੍ਹ ਉਗਰਾਹਾਂ ਵੱਲੋਂ ਕਿਹਾ ਗਿਆ ਹੈ ਕਿ 12 ਤੋਂ 4 ਵਜੇ ਤੱਕ ਰੇਲ ਰੋਕੀਆਂ ਜਾਣਗੀਆਂ ਸੱਤ ਜਗ੍ਹਾ ਤੇ। ਕੀ ਸਮਰਥਨ ਕਰਦੇ ਹੋ?
ਤੁਸੀਂ, ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਸੱਦਾ ਐਸਕੇਐਮ ਦਾ ਆ। ਉਗਰਾਹਾਂ ਜਥੇਬੰਦੀ ਸਾਡੇ ਆਲ ਇੰਡੀਆ ਐਸਕੇਐਮ ਦਾ ਪਾਰਟ ਆ। ਪੰਜਾਬ ਦੇ ਵਿੱਚ ਸਾਡੇ ਨਾਲ ਬਹੁਤ ਵਾਰੀ ਤਾਲਮੇਲ ਵੀ ਐਕਸ਼ਨ ਕਰਦੇ ਆ। ਇਹ ਜਿਹੜਾ ਕੱਲ੍ਹ ਦਾ ਸੱਦਾ ਆ, ਇਹ ਐਸਕੇਐਮ ਦਾ ਸੱਦਾ ਆ, ਟੋਟਲ ਜਥੇਬੰਦੀਆਂ ਦਾ। ਕੁਝ ਜਥੇਬੰਦੀਆਂ ਹੋਰ ਵੀ ਕੱਲ੍ਹ ਨੂੰ ਕੋਈ ਹੋਰ ਐਕਸ਼ਨ ਕਰ ਰਹੀਆਂ, ਕੋਈ ਪੁਤਲੇ ਫੂਕ ਰਹੀਆਂ, ਕੋਈ ਡੈਮੋਨਸਟ੍ਰੇਸ਼ਨ ਕਰ ਰਹੀਆਂ। ਜਿਹੜਾ ਬੱਝਵਾਂ ਸੱਦਾ ਐਸਕੇਐਮ ਦਾ ਆ, ਉਹ 3 ਘੰਟੇ 11 ਤੋਂ 2 ਵਜੇ ਤੱਕ ਟੋਲ ਪਲਾਜ਼ੇ ਫ੍ਰੀ ਕਰਨੇ ਆ। 18 ਤਰੀਕ ਨੂੰ ਲੁਧਿਆਣੇ ਮੀਟਿੰਗ ਹੋ ਰਹੀ ਆ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ 11 ਵਜੇ। ਉਹਦੇ ਲਈ ਕੋਈ ਠੋਸ ਪ੍ਰੋਗਰਾਮ ਬਣਾਵਾਂਗੇ ਜੇ ਸਰਕਾਰ ਦਾ ਵਤੀਰਾ ਇਹੀ ਰਿਹਾ।
ਕਿਆ ਅੱਜ ਦੀ ਮੀਟਿੰਗ ਦੇ ਵਿੱਚ ਜੋ ਸ਼ੰਭੂ ਬਾਰਡਰ ਤੇ ਚੱਲ ਰਿਹਾ, ਉਹਨੂੰ ਲੈ ਕੇ ਵੀ ਐਸਕੇਐਮ ਨਾਲ ਖੜਾ ਹੁਣ ਹੋਏਗਾ ਨਾਲ, ਕਿ ਹਾਲੇ ਇੰਤਜ਼ਾਰ ਕੀਤਾ ਜਾਏਗਾ ਕੇਂਦਰ ਨਾਲ ਕੋਈ ਮੀਟਿੰਗ ਤੋਂ ਬਾਅਦ ਕੋਈ ਸਿੱਟਾ ਨਿਕਲੇਗਾ?
ਇਹਦੇ ਵਿੱਚ ਹਾਲੇ ਉਹਨਾਂ ਵੱਲੋਂ ਸਾਨੂੰ ਸੱਦਾ ਵੀ ਨਹੀਂ ਆਇਆ ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ, ਮੰਗਾਂ ਸਾਰੀਆਂ ਉਹੀ ਆ ਜਿਹੜੀਆਂ ਅਸੀਂ ਲੈ ਕੇ ਲੜੇ ਆ। ਮੰਗਾਂ 'ਚ ਕੋਈ ਬਹੁਤਾ ਫਰਕ ਨਹੀਂ ਹੈ।
ਤੇ ਫਿਰ ਨਾਲ ਕਿਉਂ ਨਹੀਂ ਖੜੇ ਹੋ
ਤੁਸੀਂ? ਸੱਦਾ ਉਡੀਕਦੇ ਹੋ?
ਸੁਣੋ, ਸੁਣੋ, ਪੂਰੀ ਪੂਰੀ ਸੁਣੋ, ਪੂਰੀ ਸੁਣੋ, ਕਾਹਲੇ ਨਾ ਪਿਓ। ਉਹਨਾਂ ਨੇ ਰਾਤੀ 12 ਵਜੇ ਵੀਡੀਓ ਪਾਈ ਆ। ਡੱਲੇਵਾਲ ਸਾਹਿਬ ਨੂੰ ਪੁੱਛਿਆ ਮੀਡੀਆ ਵਾਲਿਆਂ ਨੇ ਕਿ ਤੁਸੀਂ ਐਸਕੇਐਮ ਨੂੰ ਨਾਲ ਲੈ ਰਹੇ ਹੋ? ਉਹਨੇ ਕਿਹਾ ਸਾਡਾ ਮੇਰਾ ਹਾਲੇ ਕੋਈ ਵਿਚਾਰ ਨਹੀਂ, ਅਸੀਂ ਪੰਜ ਮੈਂਬਰ ਦੀ ਕਮੇਟੀ ਬਣਾਈ ਆ, ਉਹ ਫੈਸਲਾ ਕਰੂਗੀ ਕਿ ਇਹਨੂੰ ਲੈਣਾ ਨਹੀਂ ਲੈਣਾ। ਉਹ ਉਹਨਾਂ ਦੀ, ਅਸੀਂ ਉਹ ਚ ਇੰਟਰਵੀਨ ਨਹੀਂ ਕਰ ਸਕਦੇ। ਜਿਹੜੀ ਵੀ ਐਜੀਟੇਸ਼ਨ ਲੜਦੀ ਹੈ ਜਥੇਬੰਦੀ, ਉਹ ਆਪਣੇ ਰੂਪ ਦੇ ਵਿੱਚ ਲੜਦੀ ਹੈ। ਅਸੀਂ ਜਿਹੜਾ ਕੱਲ੍ਹ ਨੂੰ ਕਰ ਰਹੇ ਹਾਂ, ਉਹ ਕਿਸਾਨ ਜਥੇਬੰਦੀਆਂ ਦੇ ਰਿਪਰੈਸ਼ਨ ਦੇ ਖਿਲਾਫ, ਸਰਕਾਰ ਦਾ ਜਿਹੜਾ ਐਂਟੀ ਡੈਮੋਕ੍ਰੇਟਿਕ ਐਟੀਟਿਊਡ ਆ, ਉਹਦੇ ਖਿਲਾਫ ਆ।
ਜਿਹੜਾ 16 ਤਰੀਕ ਦਾ ਬੰਦ ਆ, ਉਹ ਇਸ ਤੋਂ ਪਹਿਲਾਂ ਸਾਡਾ ਐਸਕੇਐਮ ਵੱਲੋਂ ਐਲਾਨ ਕੀਤਾ ਹੋਇਆ ਤੇ ਪੂਰਾ ਆਲ ਇੰਡੀਆ ਦਾ ਬੰਦ ਆ, ਉਹ ਗ੍ਰਾਮੀਣ ਜਿਹੜਾ ਬੰਦ ਹੈਗਾ, ਉਹਦਾ ਪ੍ਰੋਗਰਾਮ ਸਾਡਾ ਦਿੱਤਾ ਹੋਇਆ। ਇਸ ਕਰਕੇ 16 ਦੇ ਬੰਦ ਵਾਸਤੇ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਸੀ ਤੇ ਤਿਆਰੀਆਂ ਹੋਈਆਂ ਹੋਈਆਂ ਨੇ। 16 ਨੂੰ ਪੂਰਾ ਭਾਰਤ ਬੰਦ ਰਹੂਗਾ ਤੇ ਜਿਹੜਾ ਸਰਕਾਰ ਨੇ ਇਹ ਰਵੱਈਆ ਅਪਣਾਇਆ, ਇਹਦੇ ਉਲਟ ਵੀ 16 ਦੇ ਲੋਕਾਂ ਦੀ ਭਾਵਨਾਵਾਂ ਉਹ ਉਜਾਗਰ ਹੋ ਕੇ ਆਉਣਗੀਆਂ।
ਉੱਥੋਂ
ਮੈਂ ਸਿਰਫ ਇੱਕ ਗੱਲ ਐਡ ਕਰਨੀ ਚਾਹੁੰਦਾ, ਇਸ ਨੂੰ ਮੈਂਸ਼ਨ ਕਰ ਦਿਓ। ਗਵਰਨਮੈਂਟ ਇਹ ਕਹਿ ਰਹੀ ਹੈ ਕਿ ਇਹ ਪੰਜਾਬ ਤੋਂ ਬਾਹਰ ਕੋਈ ਅੰਦੋਲਨ ਨਹੀਂ। 16 ਤਰੀਕ ਦਾ ਬੰਦ ਗਵਰਨਮੈਂਟ ਦੀਆਂ ਸਾਡੀਆਂ ਮੰਗਾਂ ਤੇ ਇਸ ਰਿਪਰੈਸ਼ਨ ਦੇ ਮਾਮਲੇ ਤੇ ਪੂਰੇ ਭਾਰਤ ਚ ਉਸ ਨੂੰ ਜਵਾਬ
ਪੂਰੇ ਭਾਰਤ।
ਸਰ, ਸੈਂਟਰ ਮਿਨਿਸਟਰ ਅਨੁਰਾਗ ਠਾਕੁਰ ਨੇ ਕਿਹਾ ਹੈਗਾ ਕਿ ਕਿਸਾਨ ਜਿਹੜੇ ਸਰਕਾਰ ਨਾਲ ਗੱਲ ਕਰਨ, ਕਿਉਂਕਿ ਸਰਕਾਰ ਜਿਹੜੀ ਹੈ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹੈ।
ਕੋਈ ਹਾਲੇ ਤੱਕ ਐਸਕੇਐਮ ਨੂੰ ਇੱਕ ਵੀ ਸੰਦੇਸ਼ਾ ਇਹੋ ਜਿਹਾ ਨਹੀਂ ਆਇਆ ਵੀ ਸਰਕਾਰ ਗੱਲ ਕਰਨ ਨੂੰ ਤਿਆਰ ਆ। ਐਸਕੇਐਮ ਕਦੀ ਵੀ ਟੇਬਲ ਟਾਕ ਤੋਂ ਨਹੀਂ ਭੱਜਦੀ। ਜਦੋਂ ਵੀ ਸਰਕਾਰ ਬੁਲਾਊਗੀ, ਉੱਥੇ ਸਾਡੀ ਮੀਟਿੰਗ ਕਰਕੇ ਫੈਸਲਾ ਸਾਂਝੇ ਤੌਰ ਤੇ ਲਿੱਤਾ ਜਾ ਸਕਦਾ।
ਗੱਲਬਾਤ ਤਿਆਰ ਨੂੰ ਕੋਈ ਮੀਟਿੰਗ ਨਹੀਂ ਕਿਹਾ ਜਾਂਦਾ। ਮੀਟਿੰਗਾਂ ਦੀਆਂ ਬਕਾਇਦਾ ਚਿੱਠੀਆਂ ਆਉਂਦੀਆਂ, ਟਾਈਮ ਸੈੱਟ ਕੀਤੇ ਜਾਂਦੇ ਆ, ਉਹ ਕੱਲੀ ਕੱਲੀ ਆਰਗੇਨਾਈਜੇਸ਼ਨ ਤੱਕ ਚਿੱਠੀ ਜਾਂਦੀ ਹੈ, ਜਾਂ ਵਰਚੁਅਲ ਇਨਵੀਟੇਸ਼ਨ ਹੁੰਦੀ ਆ, ਜਾਂ ਟੈਲੀਫੋਨ ਕਨਫਰਮੇਸ਼ਨ ਹੁੰਦੀ ਆ, ਜਾਂ ਰਿਟਨ ਇਨਫੋਰਮੇਸ਼ਨ ਹੁੰਦੀ ਆ। ਜਿਹੜੀ ਜ਼ਿੰਮੇਵਾਰ ਸਰਕਾਰ ਧਿਰ ਆ, ਉਹਨੇ ਟਾਈਮ ਰੱਖਣਾ ਹੁੰਦਾ, ਉਸ ਟਾਈਮ ਦੇ ਮੌਕੇ ਤੇ ਪਹੁੰਚਣਾ ਹੁੰਦਾ। ਮੀਟਿੰਗ ਜਿਹੜੀ ਵੇਗ ਨਹੀਂ ਹੁੰਦੀ ਕਦੇ ਵੀ। ਆਹ ਵੀ ਮੀਟਿੰਗਾਂ ਦੋ ਮੰਤਰੀ ਆਏ ਆ, ਉਦੋਂ ਪਹਿਲਾਂ ਇੰਟੈਲੀਜੈਂਸ ਦੀਆਂ ਦੋ ਮੀਟਿੰਗਾਂ ਹੋਈਆਂ, ਉਹ ਚੋਂ ਕੱਢਿਆ ਕੀ ਉਹਨਾਂ ਨੇ? ਜੇ ਸਰਕਾਰ ਤਿਆਰ ਹੀ ਨਹੀਂ, ਉਹਨਾਂ ਨੇ ਅੱਜ ਮੀਡੀਆ ਦੇਤਾ ਵੀ ਅਸੀਂ ਦੂਜੀ ਐਮਐਸਪੀ ਤੇ ਇਨ ਹਰੀ ਕੋਈ ਡਿਸੀਜਨ ਨਹੀਂ ਲੈ ਸਕਦੇ, ਕਹਿਤਾ ਨਾ ਉਹਨਾਂ ਨੇ। ਤੇ ਜੇ ਐਮਐਸਪੀ ਦੇ ਕੋਈ ਫੈਸਲਾ ਨਹੀਂ ਕਰ ਸਕਦੇ, ਮੀਟਿੰਗ ਕਾਹਦੀ ਕਰਨੀ ਉਹਨਾਂ ਨੇ? ਉਲਟਾ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨਾ ਸ਼ੁਰੂ ਕਰਤਾ।
ਇੱਕ ਸਵਾਲ ਹੈ ਕਿ ਤੁਸੀਂ ਦੱਸਦੇ ਹੋ ਕਿ ਮੰਗਾਂ ਸਾਡੀਆਂ ਇਕੱਠੀਆਂ ਨੇ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜੇਕਰ ਐਸਕੇਐਮ ਦਾ ਵੀ ਨਾਲ ਸਹਿਯੋਗ ਲਿੱਤਾ ਜਾਂਦਾ, ਮੀਟਿੰਗਾਂ ਕੀਤੀਆਂ ਜਾਂਦੀਆਂ ਇਸ ਅੰਦੋਲਨ ਤੋਂ ਪਹਿਲਾਂ, ਅੱਜ ਰੂਪਰੇਖਾ ਹੋਰ ਹੋਣੀ ਸੀ? ਜੋ ਕੱਲ੍ਹ ਸਾਰੇ ਜਿਹੜੇ ਤਸਵੀਰਾਂ ਨਿਕਲ ਕੇ ਆਈਆਂ ਨੇ, ਉਹ ਹਾਲਾਤ ਕੁਝ ਹੋਰ ਹੋਣੇ ਸੀ।
ਕੁਦਰਤੀ ਗੱਲ ਹੈ, ਯੂਨਾਈਟਿਡ ਐਕਸ਼ਨ ਦਾ ਫਾਇਦਾ ਹੁੰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ ਸਮਝਦੇ ਹੋ ਕਿ ਕਾਹਲੀ ਕੀਤੀ ਗਈ ਹੈ?
ਦੇਖੋ, ਇਹਦੇ ਵਿੱਚ ਦੂਸਰੀਆਂ ਜਥੇਬੰਦੀਆਂ ਦੇ ਕੀ ਰੂਪਰੇਖਾ, ਕਿੱਦਾਂ ਉਹ ਲੜਨਾ ਚਾਹੁੰਦੀਆਂ ਨੇ, ਉਹ ਉਹਨਾਂ ਤੇ ਆ।
ਅਸੀਂ ਗਾਈਡ ਨਹੀਂ ਕਰ
ਜਿਹੜੀ ਸਾਡੀ ਐਸਕੇਐਮ ਆ, ਐਸਕੇਐਮ ਭਾਰਤ, ਐਸਕੇਐਮ ਭਾਰਤ ਤੈਅ ਕਰਦੀ ਆ, ਕਿਉਂਕਿ ਲੜਾਈ ਸਾਡੀ ਦੇਸ਼ ਪੱਧਰੀ ਆ, ਲੜਾਈ ਸਾਡੀ ਸੈਂਟਰ ਗਵਰਨਮੈਂਟ ਨਾਲ ਆ। ਉਸ ਕਰਕੇ ਸਾਡੀ ਇਕੱਲੀ ਸਟੇਟ ਨਾਲ ਲੜਾਈ ਨਹੀਂ ਹੈ। ਜੇ ਦੇਖਿਆ ਜਾਵੇ ਤਾਂ ਅੱਜ ਸਟੇਟ 'ਚ ਤਾਂ, ਸਾਡੇ ਪੰਜਾਬ 'ਚ ਤਾਂ ਸਾਡੀ ਠੀਕ ਆ, ਪੰਜਾਬ ਨਾਲ ਵੀ ਅਸੀਂ ਸਟੇਟ ਨਾਲ ਲੜ ਰਹੇ ਆ, ਪਰ ਜਿਹੜਾ ਸਾਡਾ ਡਿਮਾਂਡ ਚਾਰਟ ਆ, ਉਹ ਡਿਮਾਂਡ ਚਾਰਟ ਸੈਂਟਰ ਦੀਆਂ ਜਿਹੜੀਆਂ ਨੇ ਉਹ ਸੈਂਟਰ ਮੰਗਾਂ ਪੂਰੀਆਂ ਕਰ ਸਕਦਾ। ਸੋ ਆਪਦੇ ਆਪਦੇ ਤਰੀਕੇ ਨੇ। ਐਸਕੇਐਮ ਦਾ ਇੱਕ ਇਹ ਤਰੀਕਾ, ਉਹਨੇ ਉਸੇ ਲੜੀ ਦੇ ਤਹਿਤ 16 ਤਰੀਕ ਦਾ ਭਾਰਤ ਬੰਦ ਕੀਤਾ। ਉਸੇ ਲੜੀ ਦੇ ਤਹਿਤ ਐਸਕੇਐਮ ਨੇ ਟ੍ਰੇਡ ਯੂਨੀਅਨਾਂ ਨੂੰ ਨਾਲ ਲਿਆ। ਅੱਜ ਦੇਸ਼ ਦਾ ਹਰ ਉਹ ਵਰਗ ਜਿਹੜਾ ਮਿਹਨਤਕਸ਼ ਆ, ਜਿਹੜਾ ਕੰਮ ਕਰਕੇ ਖਾਂਦਾ, ਅੱਜ ਉਹ ਪੂਰੇ ਦੇਸ਼ ਦਾ ਉਹ ਵਰਗ 16 ਤਰੀਕ ਨੂੰ ਸੜਕਾਂ ਤੇ ਹੋਊਗਾ। ਇਹ ਐਸਕੇਐਮ ਦੇ ਫੈਸਲੇ ਨੇ। ਅਸੀਂ ਇੱਕ ਬਕਾਇਦਾ ਤੌਰ ਤੇ ਇੱਕ ਕਹਿ ਲਓ ਵਿਧੀਵਤ ਤਰੀਕੇ ਨਾਲ ਲੜਾਈ ਲੜ ਰਹੇ ਹਾਂ। ਅਸੀਂ ਕੋਈ ਭਾਵੁਕ ਹੋ ਕੇ ਜਾਂ ਅਸੀਂ ਕੋਈ ਮਾਰਕੇਬਾਜ਼ੀ ਵਾਲੀ ਲੜਾਈ ਨਹੀਂ ਲੜ ਰਹੇ।
ਤਸਵੀਰਾਂ ਵੀ ਆਈਆਂ ਨੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਡਰੋਨ ਆਉਂਦੇ ਨੇ, ਹਮਲਾ ਕੀਤਾ ਨੇ। ਪੰਜਾਬ ਸਰਕਾਰ ਨੂੰ ਕਿੱਥੇ ਵੇਖਦੇ ਹੋ ਇਹ ਸਾਰੀਆਂ ਚੀਜ਼ਾਂ ਤੇ ਕਿ ਪੁਲਿਸ ਪ੍ਰਸ਼ਾਸਨ ਜੇਕਰ ਉਹ ਵੀ ਅੱਗੇ ਆਉਂਦੀ ਹੈ?
ਅਸੀਂ ਇਹ ਸਮਝਦੇ ਹਾਂ ਵੀ ਇੱਥੇ
ਸਰਕਾਰ ਹੈ, ਸਰਕਾਰ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਨਹੀਂ ਕਰਦੀ ਹੁੰਦੀ। ਕਨਸਟੀਟਿਊਸ਼ਨ 'ਚ ਸਾਡਾ ਮੌਲਿਕ ਅਧਿਕਾਰ ਹੈ, ਦਿੱਲੀ ਸਾਡੀ ਰਾਜਧਾਨੀ ਹੈ, ਉੱਥੇ ਪੀਸਫੁਲ ਪ੍ਰੋਟੈਸਟ ਅਸੀਂ ਕਰ ਸਕਦੇ ਹਾਂ। ਨੈਸ਼ਨਲ ਹਾਈਵੇ ਤੇ ਜਾਣਾ ਸਾਡਾ ਮੌਲਿਕ ਅਧਿਕਾਰ ਹੈ। ਅਸੀਂ ਕਿਸੇ ਨੂੰ ਬਾਧਾ ਖੜੀ ਕਰੀਏ ਜਾਂ ਕੋਈ ਕਾਨੂੰਨ ਤੋੜੀਏ, ਫੇਰ ਤਾਂ ਸਰਕਾਰ ਸਾਨੂੰ ਰੋਕੇ। ਅਸੀਂ ਆਪਣੇ ਮੌਲਿਕ ਅਧਿਕਾਰ ਦੇ ਮੁਤਾਬਕ ਜਾ ਰਹੇ ਹਾਂ। ਉਹਨਾਂ ਨੇ ਸਾਡੇ ਭਰਾਵਾਂ ਨੂੰ ਉੱਥੇ ਰੋਕਿਆ ਔਰ ਸਰਕਾਰਾਂ ਕਦੇ ਕਿੱਲ ਨਹੀਂ ਗੱਡਿਆ ਕਰਦੀਆਂ, ਸਰਕਾਰਾਂ ਕਦੇ ਏਡੇ ਸਟਰੋਂਗ ਸੀਮੈਂਟਡ ਬੈਰੀਕੇਡ ਨਹੀਂ ਖੜੇ ਕਰਿਆ ਕਰਦੀਆਂ। ਸਰਕਾਰ ਦਾ ਕੋਈ ਅਧਿਕਾਰ ਨਹੀਂ ਹੈ ਇਸ ਤਰ੍ਹਾਂ ਦਾ ਜਿਹੜਾ ਅਨਕਨਸਟੀਟਿਊਸ਼ਨਲ ਕੰਮ ਕਰਨ ਦਾ। ਉਹ ਉਹਨਾਂ ਨੇ ਜੋ ਕੀਤਾ ਹੈ, ਟੋਟਲੀ ਅਨਕਨਸਟੀਟਿਊਸ਼ਨਲ ਕੀਤਾ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਪੰਜਾਬ, ਇੱਕ ਮਿੰਟ ਜੀ, ਪੰਜਾਬ ਸਰਕਾਰ ਬਾਰੇ ਭੁਲੇਖਾ ਨਾ ਰਵੇ। ਪੰਜਾਬ ਸਰਕਾਰ ਕਿਸਾਨਾਂ ਪ੍ਰਤੀ ਓਨਾ ਹੀ ਉਹਦਾ ਬੈਡ ਐਟੀਟਿਊਡ ਆ, ਜਿਹੜੀ ਉਹ ਮੰਨ ਕੇ ਆਏ ਸੀਗੇ ਕਿ ਸਰੋਂ ਤੇ ਮੂੰਗੀ ਤੇ ਭਾਵ ਅੰਤਰ ਦਊਂਗਾ, ਜੇ ਘੱਟ ਰੇਟ ਤੇ ਵਿਕੂਗੀ ਮੈਂ ਪੂਰਾ ਰੇਟ ਪੂਰਾ ਕਰੂੰਗਾ, ਨਹੀਂ ਕੀਤਾ। ਉਹਨੇ ਗੰਨੇ ਦੇ ਪੈਸੇ ਨਹੀਂ ਹਾਲੇ ਤੱਕ ਦਿੱਤੇ, ਕੋਆਪਰੇਟਿਵ ਮਿੱਲਾਂ ਨਹੀਂ ਚਲਾਈਆਂ, ਬੜਾ ਲੇਟ ਆ, 9 ਮਿੱਲਾਂ ਬੰਦ ਪਈਆਂ, ਉਹਦੇ ਵਿਰੋਧ ਵੀ ਹੋਏ ਆ। ਸਾਡੇ ਤਰਨ ਤਾਰਨ ਸੀਰੋ ਮਿੱਲ ਬੰਦ ਪਈ ਆ। ਡੀਸੀ ਨੇ ਕਿਸਾਨਾਂ ਨੂੰ ਕਿਹਾ ਮੈਂ ਤੁਹਾਡੀ ਗੱਲਬਾਤ ਕਰਾਉਂਗਾ ਤੇ ਅੰਦਰ ਪਹਿਲਾਂ, ਉਲਟਾ ਕਿਸਾਨਾਂ ਨੂੰ ਅੰਦਰ ਦੇ ਕੇ ਬਿਠਾਲ ਕੇ ਡੀਸੀ ਨੇ ਭਗਵੰਤ ਮਾਨ ਜਾਣ ਤੋਂ ਬਾਅਦ ਛੱਡਿਆ। ਉਹਦਾ ਵਤੀਰਾ ਕੋਈ ਚੰਗਾ ਨਹੀਂ, ਅਨਡੈਮੋਕ੍ਰੇਟਿਕ ਗਿਆ, ਪਰ ਆਪਣੀ ਛਿੱਲ ਬਚਾਉਣ ਲਈ ਉਹਨੇ ਆਪਣਾ ਇਲਾਕਾ ਗਾਂਹ ਕ੍ਰਾਸ ਕਰਾ ਲਿਆ। ਜੇ ਭਗਵੰਤ ਮਾਨ ਇਹ ਚਾਹਵੇ, ਪੰਜਾਬ ਦੇ ਲੋਕਾਂ ਦੇ ਸਭ ਤੋਂ ਵੱਧ ਅਸੀਂ ਦਿੱਲੀ ਏਅਰਪੋਰਟ ਦੀ ਵਰਤੋਂ ਕਰਦੇ ਹਾਂ। ਸਾਡੇ ਵਿਦੇਸ਼ਾਂ ਵਿੱਚ ਬਹੁਤ ਸਾਰੇ ਲੋਕ, ਦੁਆਬੇ ਦੇ ਖਾਸ ਤੌਰ ਤੇ ਬਹੁਤ ਸਾਰੇ ਲੋਕ ਵਿਦੇਸ਼ਾਂ ਗਏ ਆ। ਇਹਨਾਂ ਦਿਨਾਂ 'ਚ ਉਹ ਦਿਨਾਂ ਵਿਹਾਰਾਂ ਤੇ ਆ ਰਹੇ ਆ। ਇੰਨੀ ਪਰੇਸ਼ਾਨੀ ਹੋ ਰਹੀ ਆ, ਰੋਡਵੇਜ਼ ਤੇ ਪੈਪਸੂ ਤਾਂ ਇੱਥੇ ਰੁਕ ਗਈ ਸ਼ੰਭੂ ਬਾਰਡਰ ਤੋਂ ਪਹਿਲਾਂ ਪਹਿਲਾਂ, ਉਹ ਤਾਂ ਹਰਿਆਣੇ 'ਚ ਐਂਟਰ ਵੀ ਨਹੀਂ ਹੋ ਰਹੀ। ਭਗਵੰਤ ਮਾਨ ਕਿੱਥੇ ਬੋਲ ਰਿਹਾ? ਪਾਣੀਆਂ ਦੇ ਮਸਲੇ ਤੇ ਨਹੀਂ ਬੋਲ ਰਿਹਾ, ਚੰਡੀਗੜ੍ਹ ਦੇ ਸਵਾਲ ਤੇ ਨਹੀਂ ਬੋਲ ਰਿਹਾ, ਪੰਜਾਬੀ ਭਾਸ਼ਾ ਦੇ ਸਵਾਲ ਤੇ ਨਹੀਂ ਬੋਲ ਰਿਹਾ। ਅਸੀਂ ਉਹਨੂੰ ਬਰਾਬਰ ਦਾ ਦੋਸ਼ੀ ਸਮਝਦੇ ਹਾਂ।
ਇੱਕ ਸਵਾਲ ਹੈ।
ਜਵਾਬ ਦਿਓ ਕਿ ਤੁਸੀਂ ਹੁਣ ਉਹਨਾਂ ਦੇ ਉੱਤੇ ਬਹੁਤ ਤਸ਼ੱਦਦ ਹੋਣ ਡਿਆ, ਤੁਸੀਂ ਕਹਿੰਦੇ ਸੀ ਕਿ ਸਾਨੂੰ ਸੱਦਾ ਨਹੀਂ। ਜੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸੱਦਾ ਦਿੰਦੇ ਨੇ ਉਹ ਜਿਹੜੀਆਂ ਜਥੇਬੰਦੀਆਂ ਉੱਥੇ ਬੈਠੀਆਂ ਆ, ਚਲੋ ਆਪਾਂ ਨਾਂ ਨਹੀਂ ਲੈਂਦੇ ABCD ਕੋਈ ਵੀ, ਕੀ ਐਸਕੇਐਮ ਉਹਨਾਂ ਦਾ ਸਾਥ ਦੇਊਗਾ ਜਾਂ ਐਸਕੇਐਮ?
ਅਸੀਂ ਵਿਚਾਰਾਂਗੇ, ਮੀਟਿੰਗ ਕਰਾਂਗੇ, ਇਕੱਲਾ ਕੋਈ ਨਹੀਂ ਫੈਸਲਾ ਕਰਦਾ, ਮੀਟਿੰਗ ਕਰਾਂਗੇ, ਪੋਜ਼ਿਟਿਵਲੀ ਸੋਚਾਂਗੇ।
ਕੋਈ
ਨਹੀਂ, ਆ ਜਿਹੜੇ ਇੱਕ ਮਿੰਟ, ਮੈਂ ਗੱਲ ਛੋਟੀ ਜਿਹੀ ਕਰਨੀ ਚਾਹੁੰਦਾ ਵੀ ਜਿਹੜੇ ਆ ਅੱਜ ਦੀ ਸਾਡੀ ਮੀਟਿੰਗ ਆ, ਇਹ ਤਕਰੀਬਨ ਉਹਨਾਂ ਦੀ ਹਮਾਇਤ 'ਚ ਹੀ ਹੋ ਰਹੀ ਹੈ, ਐਵੇਂ ਤਾਂ ਨਹੀਂ ਹੋ ਰਹੀ। ਉਸੇ ਕਾਰਨ ਹੀ ਸਾਨੂੰ ਰੱਖਣੀ ਪਈ ਕਿ ਉਹਨਾਂ ਤੇ ਤਸ਼ੱਦਦ ਹੋ ਰਿਹਾ, ਵੱਡੇ ਪੱਧਰ ਤੇ ਤਸ਼ੱਦਦ ਹੋ ਰਿਹਾ, ਉਹਨਾਂ ਦੇ ਕਾਰਨ ਹੀ ਮੀਟਿੰਗ ਸਾਨੂੰ ਕਰਨੀ ਪਈ ਹੈ।
ਤੇ ਮਸਲਾ ਹੈ ਕਿ ਸਿਰਫ ਸੱਦੇ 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 ਨੂੰ ਉਡੀਕਿਆ ਜਾ ਰਿਹਾ।
ਠੀਕ ਹੈ, ਉਹਨਾਂ ਦੀਆਂ ਗੱਲਾਂ ਲੀਡਰਾਂ ਦੀਆਂ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ, ਉਹਦੇ ਕਾਰਨ ਸਾਡੇ ਆਗੂ ਜਿਹੜੇ ਉਹਨਾਂ ਨਾਲ ਗੱਲ ਕਰਦੇ ਆ ਪਏ ਵੀ ਉਹਨਾਂ ਨੇ ਇਹ ਗੱਲ ਕਹਿਤੀ ਕਿ ਸਾਡੀ ਪੰਜ ਮੈਂਬਰੀ ਕਮੇਟੀ ਕਰੂਗੇ, ਇਹੋ ਜਿਹੀਆਂ ਉਲਝਣਾਂ ਨੇ ਕਈ ਵਿੱਚ।
ਉਨੀ ਦੇਰ ਤੱਕ ਸਮਝਿਆ ਜਾਵੇ, ਜਿੰਨੀ ਦੇਰ ਤੱਕ ਸੱਦਾ ਨਹੀਂ ਆਉਂਦਾ ਉਨੀ ਦੇਰ ਤੱਕ ਐਸਕੇਐਮ ਜਿਹੜਾ ਕਿ ਪਿੱਛੇ ਹੈ ਜੀ।
ਲੇਕਿਨ ਅਸੀਂ
ਐਸਕੇਐਮ ਐਕਸ਼ਨ ਕਰ ਰਿਹਾ। ਐਸਕੇਐਮ ਕੱਲ ਨੂੰ ਉਹਨਾਂ ਦੇ ਵਿਰੋਧ ਦੇ ਵਿੱਚ 3 ਘੰਟੇ ਟੋਲ ਪਲਾਜ਼ਾ ਕਰ ਰਿਹਾ, ਪਰਸੋਂ ਨੂੰ ਸਾਰਾ ਭਾਰਤ ਬੰਦ ਕਰ ਰਿਹਾ।
ਐਕਸ਼ਨ ਐਕਸ਼ਨ ਕਰ ਰਿਹਾ।
ਕਿਸਾਨਾਂ ਦੇ ਨਾਲ ਪਿੱਠ ਤੇ ਖੜੇ ਆ। ਜਿਹੜੀ ਜਥੇਬੰਦੀ ਨਾਲ ਧੱਕਾ ਹੋ ਰਿਹਾ, ਐਸਕੇਐਮ ਬਰਾਬਰ ਖੜਾ। ਅੱਜ ਤਾਂ ਹੀ ਐਮਰਜੈਂਸੀ ਚ ਮੀਟਿੰਗ ਹੋਈ ਆ, ਕਿਉਂਕਿ ਕਿਸਾਨਾਂ ਦੀ ਮੁੱਖ ਜਿਹੜੀ ਭਾਰਤ ਦੇ ਵਿੱਚ ਹੈਗੀ ਉਹ ਐਸਕੇਐਮ ਵੱਡੀ ਆ, ਉਹਦਾ ਸਾਡੀ ਅਸੀਂ ਜ਼ਿੰਮੇਵਾਰੀ ਸਮਝਦੇ ਆ। ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਕਿਸਾਨਾਂ ਦੀ ਪਿੱਠ ਨਾਲ ਖੜੇ ਆ। ਜਿਹੜਾ ਉਹਨਾਂ ਨੇ ਐਕਸ਼ਨ ਕੀਤਾ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਇੱਕ ਹੋਰ ਸਵਾਲ ਦਾ ਜਵਾਬ ਦਿਓ।
ਇਹਦੇ ਤੋਂ ਅਗਲੀ ਇੱਕ ਮਿੰਟ ਸੁਣਿਓ ਜੀ, ਜਿਹੜਾ ਤੁਸੀਂ ਇਹ ਕਹਿੰਦੇ ਹੋ ਵੀ ਐਸਕੇਐਮ ਕੀ ਉਹਨਾਂ ਸੱਦਾ ਸੱਦਾ ਨਹੀਂ ਅਸੀਂ ਉਡੀਕਾਂਗੇ।
ਇੱਕ ਮਿੰਟ ਜੀ, ਇੱਕ ਮਿੰਟ।
ਜੇ ਸਰਕਾਰ ਉਹਨਾਂ ਤੇ ਇਦੋਂ ਵੱਧ ਰਿਪਰੈਸ਼ਨ ਕਰਦੀ ਆ, ਨਾਰਮਲ ਹੈ ਸਿਚੁਏਸ਼ਨ, ਸਟੇ ਲੱਗ ਗਈ ਆ, ਗੱਲਬਾਤ ਦਾ ਸੱਦਾ ਆ ਗਿਆ। ਜੇ ਸਰਕਾਰ ਇਹ ਐਟੀਟਿਊਡ ਇਦਾਂ ਦੇ ਰੱਖੂਗੀ, ਅਸੀਂ ਐਕਸ਼ਨ ਕਰਾਂਗੇ, ਐਸਕੇਐਮ ਆਪਣੇ ਤੌਰ ਤੇ ਕਰਾਂਗੇ। ਇਹ ਜ਼ਰੂਰੀ ਨਹੀਂ
ਅਸੀਂ ਤਿਆਰ ਬਰ ਤਿਆਰ ਬੈਠੇ ਹਾਂ।
ਇੱਕ ਸਵਾਲ ਦਾ ਹੋਰ ਜਵਾਬ ਦਿਓ ਕਿ ਸ਼ੰਭੂ ਬਾਰਡਰ ਜਾਣ ਤੋਂ ਪਹਿਲਾਂ ਕਈ ਦੌਰ ਦੀ ਮੀਟਿੰਗ ਵੀ ਹੋਈ ਚੰਡੀਗੜ੍ਹ ਦੇ ਵਿੱਚ, ਉਹ ਮੀਟਿੰਗ 'ਚ ਸਿੱਟੇ ਨਿਕਲੇ ਕੀ ਨੇ?
ਕੋਈ ਵੀ ਨਹੀਂ,
ਇਹਦਾ ਜਵਾਬ ਉਹ ਦੇਣਗੇ।
ਕਿਸ ਤਰੀਕੇ ਨਾਲ ਤੁਹਾਡੇ ਨਾਲ ਹੋਣਾ ਨਾ ਰਾਬਤੇ ਤਾਂ ਹੋਣਗੇ,
ਅਸੀਂ ਇਹ ਲੀਡਰਸ਼ਿਪ ਉਹਨਾਂ ਕੋਲ ਹੈ, ਇਸ ਤੇ
ਕੋਈ
ਕਿਵੇਂ ਜਵਾਬ ਸਹੀ
ਨੋ ਕਮੈਂਟ।
ਐਸਕੇਐਮ ਉਹਦੇ 'ਚ ਕੋਈ ਸ਼ਾਮਲ ਨਹੀਂ ਸੀ, ਇਹਦਾ ਨੋ ਕਮੈਂਟ ਸਾਡੇ।
ਕਿਸੇ ਪੋਜੀਸ਼ਨ ਦਾ ਕੋਈ ਜਵਾਬ।
ਇਹਦਾ ਜਵਾਬ ਜਿਹੜੀ ਲੀਡਰਸ਼ਿਪ ਮੀਟਿੰਗਾਂ ਸ਼ਾਮਲ ਸੀ, ਇਹਦਾ ਆਨਸਰ ਉਹ ਕਰਨਗੇ।
ਅੱਛਾ, ਇੱਕ ਲੁਧਿਆਣੇ ਵਾਲੀ ਮੀਟਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਕਿ ਦੁਬਾਰਾ ਦੱਸ ਦਿਓ, ਕਿਉਂਕਿ ਸਾਨੂੰ ਵੀ ਬੜੇ ਮੈਸੇਜ ਆਣ ਡੇ ਵੀ ਐਸਕੇਐਮ ਬੈਕ ਕਰੇਗਾ ਵੀ, ਤਾਂ ਕਰਕੇ ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਲੁਧਿਆਣੇ ਵਾਲੀ ਮੀਟਿੰਗ ਜਿਹੜੀ।
ਅਸੀਂ ਮੌਕੇ ਦੀ ਪੋਜੀਸ਼ਨ ਦੇਖਦੇ ਹੋਏ ਜਿਹੜਾ ਅੱਜ ਫੈਸਲਾ ਲਿੱਤਾ, ਜੇ ਕਿਸਾਨਾਂ ਤੇ ਕੱਲ੍ਹ ਤਸ਼ੱਦਦ ਹੋਇਆ ਤਾਂ ਅਸੀਂ 15 ਤਰੀਕ ਦਾ ਪ੍ਰੋਗਰਾਮ ਰੱਖਤਾ। 16 ਤਰੀਕ ਦਾ ਸਾਡਾ ਪੰਜਾਬ ਭਾਰਤ ਬੰਦ ਰੱਖਿਆ ਹੋਇਆ ਹੈ। ਇਸ ਕਰਕੇ ਜੇ ਕੋਈ ਕੱਲ ਦੀ ਪੋਜੀਸ਼ਨ ਚੇਂਜ ਹੁੰਦੀ ਆ, ਅਸੀਂ ਸਾਰੇ ਹਾਜ਼ਰ ਆ, ਸਾਡੇ ਆ ਫੌਜਾਂ ਹਾਜ਼ਰ ਨੇ। ਇਸ ਤਰ੍ਹਾਂ ਦਾ ਵੀ ਸਰਕਾਰ ਦਾ ਪੂਰਾ ਵਿਰੋਧ ਅਸੀਂ ਕਰਨ ਨੂੰ ਸੰਸਥਾ ਨਾਲ ਤਿਆਰ ਬਰ ਤਿਆਰ ਬੈਠੇ ਹਾਂ।
ਇੱਕ ਹੋਰ ਜਵਾਬ ਦੇ ਦਿਓ ਜੀ, ਪੂਰੇ ਭਾਰਤ ਦੇ ਵਿੱਚ ਕੀ ਪੂਰੇ ਪੰਜਾਬ ਕੀ ਸਾਰੇ ਪਾਸੇ ਫੇਰ ਇੱਕ ਕਿਸਾਨਾਂ ਦੀ ਛਵੀ ਉਦਾਂ ਦੀ ਹੀ ਬਣਦੀ ਜਾ ਰਹੀ ਹੈ ਕਿ ਧਰਨੇ ਲੱਗ ਰਹੇ ਨੇ, ਇਹਨਾਂ ਵਜ੍ਹਾ ਕਰਕੇ ਪਰੇਸ਼ਾਨੀ ਹੋਈ ਹੈ। ਇਹਦੇ ਤੇ ਕੀ ਸਟੈਂਡ?
ਦੇਖੋ, ਜਿਹੜੀ ਛਵੀ ਲੱਗੀ ਆ ਉਹ ਸਰਕਾਰ ਨੇ ਲਗਵਾਈ ਹੈ ਐਤਕੀ।
ਜਾਮ ਕਿਸਾਨਾਂ ਨੇ ਲਾਇਆ।
ਸਰਕਾਰ ਉਹਦੇ ਹੱਥ 'ਚ ਆ। ਰਸਤੇ ਕਿਹਨੇ ਬੰਦ ਕੀਤੇ? 2-3 ਦਿਨ ਪਹਿਲਾਂ ਸੀਮਿੰਟ ਦੇ ਕਿਹਨੇ ਲਾਇਆ, ਕਿੱਲਾਂ ਕਿਹਨੇ ਲਾਈਆਂ, ਉਹ ਸਾਰੇ ਤੁਸੀਂ ਕਵਰ ਕੀਤਾ। ਤੇ ਦੇਖੋ ਸਰਕਾਰ ਕਿੱਧਰ ਕਰ ਰਹੀ ਹੈ, ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਇਹ ਸ਼ਰੇਆਮ ਹੋ ਰਿਹਾ। ਸ਼ਾਂਤਮਈ ਕਿਸਾਨ ਜਾ ਰਹੇ ਸੀਗੇ, ਬੇਸ਼ੱਕ ਸਾਡੀ ਹੋਮ ਨਹੀਂ ਹੈ, ਉਹ ਅਲੱਗ ਆ, ਪਰ ਉਹ ਸ਼ਾਂਤਮਈ ਜਾ ਰਹੇ ਸੀ, ਦਿੱਲੀ ਆਪਣਾ ਧਰਨਾ ਦੇਣ ਜਾ ਰਹੇ ਸੀ। ਅੱਜ ਦੇ ਨਹੀਂ ਜਾ ਰਹੇ ਕਿਸਾਨ, 50 ਸਾਲਾਂ ਦੇ ਜਾ ਰਹੇ ਆ, ਹਮੇਸ਼ਾ ਸ਼ਾਂਤਮਈ ਧਰਨਾ ਕਰਦੇ ਆ।
ਸਭ ਤੋਂ ਵਰਲਡ ਦੇ ਵਿੱਚ ਜਿਹੜਾ ਸ਼ਾਂਤਮਈ ਧਰਨਾ ਹੋਇਆ, ਐਸਕੇਐਮ ਨੇ ਕੀਤਾ ਤੇ ਕਾਮਯਾਬ ਹੋਇਆ, ਜਿੱਤੇ ਆ। ਤੇ ਇਹਨੂੰ ਇਸ ਗੱਲ ਉਹ ਕਦੀ ਸਰਕਾਰ ਨਹੀਂ ਕਹਿ ਸਕਦੀ ਵੀ ਇਹ ਕਦੀ ਵੀ ਆਪਣਾ ਗਲਤ ਸ਼ਬਦ ਜਾਂ ਕੋਈ ਵਰਤਦੇ ਆ, ਨਾ ਕੋਈ ਕਿਸੇ ਦਾ ਦੰਗਾ ਕਰਦੇ ਆ। ਹਮੇਸ਼ਾ ਕਿਹੜਾ ਵੀ ਪ੍ਰੋਗਰਾਮ ਕਰਦੇ ਆ, ਸ਼ਾਂਤਮਈ ਕਰਦੇ ਆ। ਕਿਸਾਨਾਂ ਨੂੰ ਮੱਲੋ ਮੱਲੀ ਬਦਨਾਮ ਕੀਤਾ ਜਾ ਰਿਹਾ। ਮੈਂ ਇਹਦੇ ਨਾਲ ਨਾਲ ਇਹ ਕਹਿਣਾ ਚਾਹੁੰਦਾ ਸਪੈਸ਼ਲ ਵੀ ਪੰਜਾਬ ਨੂੰ ਵੀ ਬਦਨਾਮ ਕੀਤਾ ਜਾ ਰਿਹਾ। ਜਿਹੜੇ ਆਵਾਜ਼ ਚੱਕਦੇ ਆ, ਹਮੇਸ਼ਾ ਆਵਾਜ਼ ਉੱਪਰ ਲੈ ਕੇ ਜਾਂਦੇ ਆ, ਤਾਂ ਇਹ ਸਰਕਾਰ ਪੰਜਾਬ ਤੇ ਟਾਰਗੇਟ ਕਰਕੇ ਕਰ ਰਹੀ ਆ। ਜਿੱਥੇ ਪ੍ਰੋਗਰਾਮ ਦਿੱਲੀ ਦਾ ਸੀ, ਦਿੱਲੀ ਜਾ ਕੇ ਗੱਲ ਦੇਖਦੇ, ਜਾਣ ਕੇ ਪੰਜਾਬ ਤੇ ਟਾਰਗੇਟ ਕੀਤਾ ਜਾ ਰਿਹਾ।
ਦੇਖੋ, ਯੂਰਪ ਦੇ 10 ਮੁਲਕਾਂ ਚ ਐਜੀਟੇਸ਼ਨ ਹੋਈ ਹੈ, ਟਰੈਕਟਰ ਮਾਰਚ ਹੋਏ ਆ, ਤੁਸੀਂ ਮੁਲਕ ਜਾਣਦੇ ਹੋ। ਕਦੇ ਕੋਈ ਸੜਕਾਂ ਸਰਕਾਰ ਨੇ ਰੋਕੀਆਂ? ਕਿਤੇ ਕਿਤੇ ਕਿਸਾਨਾਂ ਨੂੰ ਰੋਕਿਆ? ਪ੍ਰੋਟੈਸਟ ਕੀਤਾ ਕਿਸਾਨਾਂ ਨੇ, ਆਪਣੀਆਂ ਮੰਗਾਂ ਕੁਝ ਮੰਨੀਆਂ, ਕੁਝ ਨਹੀਂ ਮੰਨੀਆਂ, ਉਹ ਵੱਖਰੀ ਗੱਲ ਆ, ਪਰ ਪ੍ਰੋਟੈਸਟ ਕਰਨ ਦਾ ਅਧਿਕਾਰ ਤਾਂ ਦਿੱਤਾ ਯੂਰਪ ਦੇ ਮੁਲਕਾਂ ਨੇ। ਇਹ ਕੰਧਾਂ ਤਾਂ ਕੀਤੀਆਂ ਸਰਕਾਰ ਨੇ ਖੜੀਆਂ, ਕਿਸਾਨਾਂ ਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ?
ਇਹੋ ਜੀ ਡੈਮੋਕ੍ਰੇਸੀ ਕਦੇ ਵਰਲਡ 'ਚ ਨਹੀਂ ਦੇਖੀ ਗਈ ਜਿਹੜੀ ਆਹ ਹੁਣ ਇੰਡੀਆ 'ਚ ਦੇਖ ਰਹੀ ਆ ਤੇ ਆਹ ਜਿਹੜੇ ਸਮੇਂ 'ਚ ਆਪਾਂ ਨਿਕਲ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਇੱਕ ਤਰ੍ਹਾਂ ਨਾਲ ਪਿਕਚਰ ਇਸ ਤਰ੍ਹਾਂ ਦੀ ਬਣ ਰਹੀ ਹੈ ਕਿ ਫਾਰਮਰਸ ਡਿਵਾਈਡਡ, ਮਤਲਬ ਇਸ ਤਰ੍ਹਾਂ ਦੀ?
ਨਹੀਂ,
ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਭਰਾ ਉੱਥੇ ਫੱਟੜ ਹੋ ਰਹੇ ਆ ਤੇ ਤੁਸੀਂ ਕ੍ਰਾਸ ਨਹੀਂ ਕਰ ਪਾ ਰਹੇ ਹੋ, ਕ੍ਰਾਸ ਕਰਨਾ ਚਾਹੁੰਦੇ ਹੋ ਤੁਸੀਂ।
ਦੇਖੋ
ਇੱਥੇ ਬੈਠੇ ਹੋ, ਬੈਠੇ ਤੁਸੀਂ ਸਪੋਰਟ ਕਰ ਰਹੇ ਹੋ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈ।
ਨਹੀਂ, ਪਿਛਲੀ ਵਾਰੀ ਵੀ ਇਦਾਂ ਸੀ, ਸਾਰੇ ਇੱਕ ਥਾਂ ਨਹੀਂ ਸੀ, ਸਾਰੇ ਇਕੱਠੇ ਆਪੋ ਆਪਣੇ ਲੈਵਲ ਤੇ ਐਕਸ਼ਨ ਕਰਦੇ ਆ। ਅਸੀਂ ਐਕਸ਼ਨ ਤੁਹਾਡੇ ਸਾਹਮਣੇ 2 ਦਿਨ ਦਾ ਦੇ ਦਿੱਤਾ, ਇਮੀਡੀਏਟ ਮੀਟਿੰਗ ਕੀਤੀ ਆ। ਕੱਲ ਨੂੰ ਤੇ ਰਿਪਰੈਸ਼ਨ ਹੋਇਆ, ਕੱਲ ਨੂੰ ਅਸੀਂ ਬੰਦ ਕਰ ਰਹੇ ਹਾਂ।
ਜਿਹੜਾ ਸਾਡਾ 16 ਤਰੀਕ ਦਾ ਫੈਸਲਾ ਹੈ, ਉਹ 16 ਤਰੀਕ ਦਾ ਫੈਸਲਾ ਇਹਨਾਂ ਮੰਗਾਂ ਤੇ ਹੀ ਆ। ਸਾਰੇ ਦੇਸ਼ ਨੂੰ ਪਿੰਡਾਂ ਤੱਕ ਬੰਦ ਕਰਨਾ, ਇਹ ਸਾਰਾ ਕੁਝ ਆ ਜਿਹੜਾ ਪਲਾਨ ਢੰਗ ਨਾਲ ਸਰਕਾਰ ਕਰ ਰਹੀ ਹੈ। ਉਹ ਕਿਸਾਨਾਂ ਨੂੰ ਇਹ ਸਮਝਦੀ ਹੈ ਵੀ ਕਿਸਾਨਾਂ ਨੂੰ ਅਸੀਂ ਵੰਡ ਰਹੇ ਹਾਂ।
ਸਰਕਾਰ ਦੀ ਉਤਨੀ ਪਲੈਨਿੰਗ ਕਿਸਾਨਾਂ ਦੀ ਯੂਨਾਈਟਿਡ ਜੀ ਨਹੀਂ ਲੱਗ ਰਹੀ।
ਯੂਨਾਈਟਿਡ ਦੇ ਕਿਸਾਨ, ਅਸੀਂ ਕਿਸਾਨਾਂ ਨਾਲ ਉੱਥੇ ਧੱਕਾ ਹੋਇਆ, ਅਸੀਂ ਐਟ ਏ ਟਾਈਮ ਅਰਜੈਂਟ ਅੱਜ ਮੀਟਿੰਗ ਇਸੇ ਕਰਕੇ ਕਰ ਰਹੇ ਹਾਂ ਕਿ ਕਿਸਾਨਾਂ ਨਾਲ ਸਰਕਾਰ ਨੇ ਧੱਕਾ ਕੀਤਾ।
ਜੇ ਸਰਕਾਰ ਦਾ ਵਤੀਰਾ ਇਹੀ ਰਿਹਾ
ਤਾਂ ਅਸੀਂ ਇਹ ਤੋਂ ਵੱਡੇ ਐਕਸ਼ਨ ਕਰ ਸਕਦੇ ਹਾਂ। ਐਸਕੇਐਮ ਭਾਰਤ ਦੀ ਇੱਕ ਮੰਚ ਆ ਪੂਰੇ ਭਾਰਤ ਦੇ ਕਿਸਾਨਾਂ ਦਾ, ਔਰ ਇਸ ਟਾਈਮ ਉਹ ਇਕੱਲੇ ਕਿਸਾਨਾਂ ਦਾ ਨਹੀਂ, ਉਹ ਨਾਲ ਟ੍ਰੇਡ ਯੂਨੀਅਨ ਆ, ਨਾਲ ਜਿੰਨੇ ਵੀ ਮਜ਼ਦੂਰ ਨੇ, ਕਿਰਤੀ ਲੋਕ ਨੇ, ਉਹ ਸਾਰਿਆਂ ਦਾ ਫਰੰਟ ਆ। ਇਹ ਗੱਲ ਨਹੀਂ ਹੈ, ਇਹਦੇ ਤੇ ਕੋਈ ਜੇ ਕਹੀਏ ਵੀ ਅਸੀਂ ਕੋਈ ਕਮਜ਼ੋਰ ਆ ਜਾਂ ਅਸੀਂ ਡਰਦੇ ਆ, ਇਹ ਗੱਲ ਨਹੀਂ ਹੈ।
ਜੇ ਡਰ ਨਹੀਂ, ਵਖਰੇਵਾਂ ਲੱਗਦਾ ਹੈ।
ਰਾਜੇਵਾਲ ਸਾਹਿਬ ਕਹਿਣਾ ਚਾਹੁੰਦੇ।
ਨਹੀਂ, ਕੋਈ ਵਖਰੇਵਾ ਨਹੀਂ। ਕਈ ਵਾਰੀ ਤੁਹਾਨੂੰ ਭੁਲੇਖਾ ਲੱਗਦਾ। ਜੇ ਵਖਰੇਵਾ ਹੁੰਦਾ ਤਾਂ ਅੱਜ ਕੋਈ ਐਮਰਜੈਂਟ ਮੀਟਿੰਗ ਨਾ ਹੁੰਦੀ। ਜੇ ਵਖਰੇਵਾ ਹੁੰਦਾ ਤਾਂ ਅਸੀਂ ਕੱਲ ਦਾ ਇਮੀਡੀਏਟਲੀ ਪ੍ਰੋਗਰਾਮ ਨਾ ਦਿੱਤਾ ਹੁੰਦਾ। ਜੇ ਵਖਰੇਵਾ ਹੁੰਦਾ ਤਾਂ ਅਸੀਂ 18 ਨੂੰ ਇਹ ਤੋਂ ਵੀ ਵੱਡੇ ਐਕਸ਼ਨ ਲਈ ਮੀਟਿੰਗ ਨਾ ਸੱਦੀ ਹੁੰਦੀ। ਇਹਦਾ ਰਿਜ਼ਲਟ ਦੇਖ ਕੇ 2 ਦਿਨ, ਜੇ ਫੇਰ ਵੀ ਸਰਕਾਰ ਨਾ ਟਲੀ, ਰਿਪਰੈਸ਼ਨ ਬੰਦ ਨਾ ਹੋਇਆ, ਤਾਂ 18 ਨੂੰ ਹੋਰ ਸਖਤ ਐਕਸ਼ਨ ਲਈ ਮੀਟਿੰਗ ਸੱਦ ਲਈ ਗਈ ਹੈ।
ਜਿਹੜਾ ਤੁਹਾਡਾ ਕੁਐਸਚਨ, ਉਹਦਾ ਆਨਸਰ ਇਹ ਆ, ਅਸੀਂ ਦੇਖ ਰਹੇ ਹਾਂ ਸਰਕਾਰਾਂ ਕਿਹਨਾਂ ਦਾ ਵਤੀਰਾ ਕਰ ਰਹੀਆਂ ਨੇ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਲੋਕਾਂ ਦੇ। ਉਹਨਾਂ ਦਾ ਪੂਰਾ ਤੋੜ ਅਸੀਂ ਲੱਭ ਕੇ ਉਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜੇ ਆ ਤੇ ਉਹ ਤੁਹਾਡੇ ਸਾਹਮਣੇ ਉਹ ਵਤੀਰਾ ਆ ਜਾਊਗਾ। ਵੇਟ ਐਂਡ ਵਾਚ। ਹਾਲੇ ਸਰਕਾਰਾਂ ਜਿਹੜੀਆਂ ਚਾਲਾਂ ਖੇਡ ਰਹੀਆਂ, ਡਿਵਾਈਡ ਦੇਖਣ ਦੀ ਰੋਲ ਕਰ ਰਹੀਆਂ ਨੇ, ਆਉਂਦੇ ਵਾਲੇ ਸਮੇਂ ਤੁਹਾਨੂੰ ਖਤਮ ਹੋ ਜਾਊਗਾ।
ਇੱਕ ਮਿੰਟ ਜੀ, ਇੱਕ ਗੱਲ ਮੈਂ ਡਾਕਟਰ ਸਾਹਿਬ।
ਧੱਕਾ ਸਾਰਿਆਂ ਨਾਲ ਹੀ ਕਰਦੀਆਂ ਨੇ।
ਜਿਹੜਾ ਇਹ ਆਜ਼ਾਦੀ ਤੋਂ ਬਾਅਦ, ਪ੍ਰੈਸ ਵਾਲਿਆਂ ਨੂੰ ਕਹਿਣਾ ਚਾਹੁੰਦੇ, 75 ਸਾਲਾਂ ਬਾਅਦ ਇਹ ਸਭ ਤੋਂ ਮਹਾਨ ਐਕਸ਼ਨ ਹੈ ਦੁਨੀਆ ਦੇ ਵਿੱਚ ਭਾਰਤ ਜਿਹੜਾ ਬੰਦ ਹੋ ਰਿਹਾ। ਇਹਨੂੰ ਮਾਮੂਲੀ ਨਾ ਗਿਣੋ। ਸਾਰਾ ਮਜ਼ਦੂਰ, ਸਾਰੇ ਵਪਾਰੀ, ਸਾਰੇ ਦੁਕਾਨਦਾਰ, ਸਾਰੇ ਕਾਰੋਬਾਰੀ, ਮੁਲਾਜ਼ਮ, ਬੈਂਕ ਕੰਪਲੀਟ ਬੰਦ ਹੋਣੇ। ਬਹੁਤ ਵੱਡਾ, ਇਹਨੂੰ ਕਮਜ਼ੋਰ ਕਰਨ ਲਈ, ਸਾਡੇ ਪੁਆਇੰਟ ਨੂੰ ਸਮਝੋ, ਕਈ ਚਾਲਾਂ ਚੱਲੀਆਂ ਜਾ ਰਹੀਆਂ। ਪੰਜਾਬ ਸਰਕਾਰ ਵੀ ਚੱਲਦੀ ਹੈ, ਕੇਂਦਰ ਵੀ ਚੱਲਦੀ ਹੈ, ਸਾਰਿਆਂ ਨੂੰ ਫੇਲ ਕਰਾਂਗੇ। 16 ਦਾ ਭਾਰਤ ਬੰਦ ਹੋਊਗਾ, ਜਿਹਦੇ 'ਚ ਇਹ ਵਿਸ਼ਾ ਸਾਡੇ ਸਾਥੀਆਂ ਦਾ ਇਹ ਵੀ ਚੁੱਕਾਂਗੇ, ਰਿਪਰੈਸ਼ਨ ਨਾ ਹੋਵੇ।
ਛੋਟਾ ਇੱਕ ਛੋਟੀ
ਗ੍ਰਾਮੀਣ ਬੰਦ, ਗ੍ਰਾਮੀਣ ਪਿੰਡਾਂ ਤੋਂ ਲੈ ਕੇ ਟੋਟਲ ਬੰਦ।
ਬਾਅਦ 'ਚ ਮੁਕੇਸ਼ ਜੀ ਨਾਲ ਗੱਲ ਕਰਨੀ, ਛੋਟੀ ਜਿਹੀ ਗੱਲ ਸੁਣ ਲਓ। ਸਰਕਾਰਾਂ ਤੁਹਾਡੇ ਨਾਲ ਵੀ ਧੱਕਾ ਕਰਦੀਆਂ ਨੇ। ਜਿੰਨੇ ਪੇਜ ਬਣਾਏ ਹੋਏ ਨੇ ਆਮ ਮੁੰਡਿਆਂ ਨੌਜਵਾਨਾਂ ਨੇ, ਉਹ ਸਾਰੇ ਦੇ ਸਾਰੇ ਤੁਹਾਡੇ ਵੀ ਪੇਜ ਬੰਦ ਕੀਤੇ ਜਾ ਰਹੇ ਨੇ। ਧੱਕਾ ਤੁਹਾਡੇ ਨਾਲ ਵੀ ਹੋ ਰਿਹਾ। ਸਾਡਾ ਇੱਕ ਚੈਨਲ ਸੀਗਾ ਐਸਕੇਐਮ ਦਾ, ਉਹ ਵੀ ਬੰਦ ਕਰਿਆ ਹੋਇਆ, ਉਹਨਾਂ ਦੇ ਪੇਜ ਕਰੇ ਹੋਏ ਨੇ। ਤੁਹਾਡੇ ਨਾਲ ਵੀ ਧੱਕਾ ਹੋ ਰਿਹਾ, ਪਰ ਲੜਾਈ ਜਿਹੜੀ ਹੈ ਤੁਹਾਡੇ ਸਹਿਯੋਗ ਨਾਲ ਹੀ ਲੜੀ ਜਾ ਰਹੀ ਹੈ।
ਤੁਸੀਂ ਵੀ ਐਜੀਟੇਸ਼ਨ ਕਰੋ, ਤੁਹਾਡਾ ਸਾਥ ਦੇਵਾਂਗੇ।
ਬੂਟਾ ਬੁਰਜਗਿੱਲ ਜੀ ਵੀ ਗੱਲ ਕਰਨਾ ਚਾਹੁੰਦੇ ਆ।
ਛੋਟੀ ਜਿਹੀ ਗੱਲ ਐਡ ਕਰਨੀ ਹੈ। ਜਿਹੜੀ ਆ ਗੱਲ ਸ਼ਾਦੀਪੁਰ ਸਾਹਿਬ ਨੇ ਕਹੀ ਆ, ਮੈਂ ਵੀ ਇਹੋ ਰੱਖਣੀ ਚਾਹੁੰਦੀ ਸੀ, ਮੈਂ ਵਧਾਉਣਾ ਇਹਨੂੰ ਅੱਗੇ। ਜਿਹੜੇ ਪੇਜ ਤਾਂ ਕਿਸਾਨਾਂ ਦੀ ਯੂਨਿਟੀ ਦਿਖਾਉਂਦੇ ਸੀ ਜਾਂ ਕਿਸਾਨਾਂ ਦੇ ਪੱਖ ਦੇ ਵਿੱਚ ਆਉਂਦੇ ਸੀ, ਉਹ ਤਾਂ ਸਰਕਾਰ ਬੈਨ ਕਰ ਰਹੀ ਆ। ਜਿਹੜੇ ਇਹਨੂੰ ਦੋ ਫਾੜ ਕਰਨ ਲਈ ਜਾਂ ਕੋਈ ਧਰਮ ਦਾ ਮੁੱਦਾ ਬਣਾ ਕੇ ਜਾਂ ਅੱਜ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਪੇਜ ਅੱਜ ਸ਼ਰੇਆਮ ਚੱਲ ਰਹੇ ਆ। ਸਰਕਾਰ ਦੀ ਇਹ ਸਾਰੀ ਨੀਤੀ ਆ ਵੀ ਜਿਹੜਾ ਆ ਦੋ ਫਾੜ ਜਿਹੜਾ ਦਿਖਾ ਜਾ ਰਿਹਾ, ਨਹੀਂ ਤਾਂ ਕਿਸਾਨਾਂ ਦੀ ਯੂਨਿਟੀ ਜਿਹੜੀ ਆ ਬਿਲਕੁਲ ਕਾਇਮ ਹੈ।
ਸਰਕਾਰ ਦਾ ਜੋ ਐਲਗੋਰਿਦਮ ਹੈ, ਉਹਦੇ ਵਿੱਚ ਪਹਿਲੀ ਵਾਰੀ ਫਾਰਮਿੰਗ ਤੇ ਕਿਸਾਨ ਸ਼ਬਦ ਨੇ, ਜਿਹੜੇ ਫਾਰਮਿੰਗ ਤੇ ਕਿਸਾਨ ਸ਼ਬਦ ਨੇ, ਉਹਨੂੰ ਨੈਗੇਟਿਵਿਟੀ ਦੇ ਵਿੱਚ ਲੈ ਆਂਦਾ ਇਹਨਾਂ ਨੇ। ਕੋਈ ਵੀ ਟਾਈਪ ਕਰਦਾ, ਫਾਰਮਿੰਗ ਜਾਂ ਕਿਸਾਨ ਸ਼ਬਦ ਟਾਈਪ ਕਰਦਾ, ਉਹ ਤੁਸੀਂ ਚੈੱਕ ਕਰ ਲਿਓ, ਐਲਗੋਰਿਦਮ ਦੇ ਵਿੱਚ ਨੈਗੇਟਿਵਿਟੀ ਚ ਪਾਤਾ ਸਰਕਾਰ ਨੇ। ਇਹਨਾਂ ਸ਼ਬਦਾਂ ਤੋਂ ਸਰਕਾਰ ਨੂੰ ਇੰਨੀ ਪ੍ਰੋਬਲਮ ਕੀ ਹੈ?
ਇੱਕ ਸਵਾਲ ਲੈ ਲਓ।
ਪੇਜ ਉਡਾਤੇ।
ਇੱਕ ਸਵਾਲ ਲੈ ਲਓ, ਇੱਕ ਸਵਾਲ ਲੈ ਲਓ ਜੀ।
ਬੂਟਾ ਸਿੰਘ ਬੁਰਜਗਿੱਲ।
ਪਹਿਲਾਂ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਜਾਂਦਾ ਸੀ, ਕਿਸਾਨ ਵੀ ਸਾਹਮਣੇ ਨੇ ਤੇ ਜਵਾਨ ਵੀ ਸਾਹਮਣੇ ਨੇ, ਪਿੱਛੇ ਦਾ ਏਜੰਡਾ ਕੀ ਲੱਗਦਾ?
ਸਾਡਾ ਦੇਖੋ ਇਹ ਆ ਵੀ ਜਿਹੜੇ ਨੌਜਵਾਨ ਆ, ਜਿਹੜੇ ਬਾਰਡਰਾਂ ਤੇ ਲੜਦੇ ਆ ਜਾਂ ਸਰਵਿਸ ਕਰਦੇ ਆ, ਉਹ ਸਾਡੇ ਦੁਸ਼ਮਣ ਨਹੀਂ। ਜਿੱਥੇ ਸਾਡੇ ਲੰਗਰ ਚੱਲਦੇ, ਉੱਥੇ ਉਹ ਰੋਟੀਆਂ ਖਾਂਦੇ ਆ, ਗਾਂਹ ਵੀ ਖਾਣਗੇ, ਪਹਿਲਾਂ ਵੀ ਖਾਂਦੇ ਰਹੇ ਆ।
ਜਵਾਨ ਤੇ ਕਿਸਾਨ ਨੂੰ ਆਹਮੋ ਸਾਹਮਣੇ ਕਰਨ ਦੇ ਪਿੱਛੇ ਦਾ ਏਜੰਡਾ?
ਆਹਮੋ ਸਾਹਮਣੇ ਸਰਕਾਰ ਦਾ ਏਜੰਡਾ ਆ। ਜਿਹੜੀ 4 ਸਾਲ ਦਾ ਅਗਨੀਵੀਰ ਸ਼ੁਰੂ ਕੀਤਾ, ਉਹ ਕੋਈ ਸਰਵਿਸ ਥੋੜੀ ਕਰਾ ਰਿਹਾ ਆ। ਮਿਲਟਰੀ ਪ੍ਰਾਈਵੇਟ ਕਰਕੇ ਰੱਖਤੀ ਆ। 13 ਲੱਖ ਰਹਿ ਗਿਆ 23 ਲੱਖ ਦੇ ਵਿੱਚੋਂ, ਉਹ ਜਿਹੜੀ ਹੈ ਮਿਲਟਰੀ ਵੀ ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਯੰਗ ਐਲੀਮੈਂਟ ਨੂੰ ਇੱਕ ਦੂਜੇ ਖਿਲਾਫ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਧਰਮਾਂ ਨਾਂ ਤੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਅਸੀਂ ਕਿਉਂਕਿ ਸਾਡੇ ਮਾਸੀਆਂ, ਭੂਆ, ਚਾਚੇ, ਤਾਏ ਦੇ ਪੁੱਤ ਆ, ਉਹਨੇ ਸਾਡੇ ਪਿਛਲੇ ਮੋਰਚੇ ਵੀ ਤਸ਼ੱਦਦ ਨਹੀਂ ਕੀਤਾ, ਗਾਂਹ ਵੀ ਨਹੀਂ ਕਰਨਗੇ। ਸਾਡੇ ਤੇ ਤਸ਼ੱਦਦ ਉਦਾਂ ਦਾ ਬਰੂਟਲ ਨਹੀਂ ਕਰਨਗੇ ਜਿਹੋ ਜਿਹਾ ਸਰਕਾਰ ਚਾਹੁੰਦੀ ਹੈ। ਸਾਨੂੰ ਉਹਨੇ ਅੱਗੇ ਕੋਆਪਰੇਟ ਕੀਤਾ। ਜਿਹੜੇ ਰਿਟਾਇਰ ਹੋ ਕੇ ਆਏ ਸੀਗੇ ਫੌਜੀਆਂ ਦੀ ਜਥੇਬੰਦੀ, ਸਾਰੀ ਜਥੇਬੰਦੀ ਮਾਰਚ ਕਰਕੇ ਸਾਡੇ ਮੋਰਚੇ 'ਚ ਪਹੁੰਚੀ ਸੀ।
ਬੀਜੇਪੀ ਅਸਲ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ। ਕਿਸਾਨ ਜਿਹੜਾ ਆਪਣੀਆਂ ਮੰਗਾਂ ਉਭਾਰ ਰਿਹਾ, ਕਿਸਾਨ ਜਾਗਰੂਕ ਹੋਇਆ, ਸਰਕਾਰ ਉਸ ਤੋਂ ਚਿੰਤਤ ਆ। ਉਹ ਚਿੰਤਤ ਹੋਣ ਕਰਕੇ ਉਹਤੇ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਕਿਸਾਨ ਨੂੰ ਚੁੱਪ ਕਰਾਉਣਾ ਚਾਹੁੰਦੀ ਹੈ, ਪਰ ਕਿਸਾਨ ਬਿਲਕੁਲ ਚੁੱਪ ਨਹੀਂ ਹੋਊਗਾ। ਬੂਟਾ ਬੁਰਜਗਿੱਲ ਜੀ, ਗੱਲ ਕਰੋ।
ਤਿੰਨ ਕਾਲੇ ਕਾਨੂੰਨ ਜਦੋਂ ਅਸੀਂ ਰੱਦ ਕਰਵਾਏ ਆ ਨਾ, ਹਰਿਆਣਾ, ਪੰਜਾਬ ਤੇ ਜਿਹੜੀਆਂ ਦੂਸਰੀਆਂ ਸਟੇਟਾਂ ਨਾਲ ਸਾਡੀ ਭਾਈਚਾਰਕ ਸਾਂਝ ਬਣੀ ਹੈ, ਉਹ ਭਾਈਚਾਰਕ ਸਾਂਝ ਨੂੰ ਖਤਮ ਕਰਨ ਦੇ ਲਈ ਇੰਨੇ ਸਖਤ ਕੰਡਿਆਲੀ ਤਾਰ ਤੇ ਮਤਲਬ ਕਿੱਲ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਹੈ ਜਿੰਨੇ ਹਰਿਆਣੇ ਦੇ ਬਾਰਡਰਾਂ ਤੇ ਹੈ। ਕਿਉਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਬੈਠੇ ਆ ਤਾਂ ਜਿਹੜਾ ਰੌਲੇ ਪਵਾਉਂਦੇ ਹਰਿਆਣੇ ਦਾ ਤਾਂ ਪੰਜਾਬ ਦਾ, ਉਹ ਘਟਦੇ ਜਾਂਦੇ ਸੀ। ਅੱਜ ਪੂਰੀ ਤਰ੍ਹਾਂ ਜਾਣਬੁੱਝ ਕੇ ਕਿ ਹਰਿਆਣੇ ਨੂੰ ਤੇ ਪੰਜਾਬ ਨੂੰ ਦੋ ਬਣਾ ਦਿਓ, ਇਹ ਇੱਕ ਸੋਚੀ ਸਮਝੀ ਚਾਲ ਹੈ ਉੱਤੇ ਰੋਕਾਂ ਲਾਉਣ ਦੀ।
ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ।
ਇੱਕ ਸਵਾਲ ਦਾ ਜਵਾਬ ਦੇ ਦਿਓ ਪਲੀਜ਼। ਐਮਐਸਪੀ ਨੂੰ ਲੈ ਕੇ ਉਹ ਵੀ ਬੈਠੇ ਆ, ਐਮਐਸਪੀ ਦੀ ਗੱਲ ਆਪਾਂ ਇੱਥੇ ਕਰ ਰਹੇ ਆ, ਬੜੇ ਸਾਰੇ ਵੱਡੇ ਵੱਡੇ ਬੰਦੇ। ਇੱਕ ਇਹ ਗੱਲ ਬੜਾ ਅੱਜਕੱਲ ਟ੍ਰੈਂਡ ਵੀ ਕਰੀ ਜਾਂਦੀ ਆ ਮੀਡੀਆ ਥਰੂ, ਕਿਸੇ through, we MSP next to possible ਕਹਿੰਦੇ ਆ। ਹੁਣ ਜੇ ਤੁਸੀਂ 16 ਨੂੰ ਬੰਦ ਦਾ ਸੱਦਾ ਦਿੰਦੇ ਆ ਔਰ ਫਿਰ ਜੇ ਤੁਹਾਡਾ ਬਾਅਦ ਵਿੱਚ 19 ਵਾਲਾ ਸੱਦਾ ਆਉਂਦਾ ਆ, ਤੁਹਾਨੂੰ ਲੱਗਦਾ ਵੀ ਵਾਕਈ ਇਦਾਂ ਦਾ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਬਾਰਡਰ ਤੇ ਬੈਠਣਾ
It is possible.
ਕੁਝ ਇੰਪੋਸੀਬਲ ਨਹੀਂ ਹੈ।
ਕੋਈ
ਕੁਝ ਇੰਪੋਸੀਬਲ ਨਹੀਂ ਹੈ।
ਉਹਦਾ ਪ੍ਰੈਸ਼ਰ ਕ੍ਰੀਏਟ ਕਰਨ ਲਈ ਕੀ ਕਰੋਗੇ? ਮੇਰੇ ਕਹਿਣ ਦਾ ਮਤਲਬ ਇਹ ਹੈ।
ਉਹ ਅਗਲੇ 18 ਤਰੀਕ ਨੂੰ ਸਰਕਾਰ ਦੇ
ਉਹ ਸਾਡੇ ਕੋਲੇ ਬਹੁਤ ਤਰੀਕੇ ਨੇ ਐਜੀਟੇਸ਼ਨ ਕਰਨ ਦੇ, ਉਸੇ ਤਰੀਕਿਆਂ ਦੇ ਐਜੀਟੇਸ਼ਨ।